ਸਾਰੇ ਭਾਂਡੇ ਯੂਜ਼ ਕਰ ਸਕਦੇ ਹਾਂ ਆਪਾਂ। ਜੈ ਮਾਤਾ ਦੀ ਦੋਸਤੋ, ਭੈਣ ਆਏ ਸੀ ਸਿਆੜ ਪਿੰਡ ਤੋਂ, ਇਹਨਾਂ ਨੇ ਲੈਣਾ ਸੀਗਾ ਇੰਡਕਸ਼ਨ ਚੁੱਲ੍ਹਾ। ਮਤਲਬ ਕਿ ਇਹਨਾਂ ਨੂੰ ਨਾ ਫਿਰ ਮੈਂ ਰਾਏ ਦਿੱਤੀ, ਇਹ ਕਹਿੰਦੇ ਵੀ ਮੈਨੂੰ ਸਾਰੇ ਭਾਂਡੇ ਚੱਲਣੇ ਚਾਹੀਦੇ ਨੇ, ਇਨਫਰਾਰੈੱਡ ਵਾਲਾ ਚਾਹੀਦਾ। ਇਨਫਰਾਰੈੱਡ ਜਿਹੜੇ ਚੁੱਲ੍ਹੇ ਨੇ ਉਹ ਮਤਲਬ ਬਹੁਤ ਸਟੈਂਡਰਡ ਕੰਪਨੀਆਂ ਦੇ ਨਹੀਂ ਆਉਂਦੇ। ਇੱਕ ਸਟੈਂਡਰਡ ਕੰਪਨੀ ਜਿਹੜੀ V guard company ਹੈ, ਇਹਨੇ ਪਹਿਲ ਕੀਤੀ ਹੈ, ਇਹਨਾਂ ਨੇ ਕੱਢਿਆ ਵਾ, ਬਹੁਤ ਸ਼ਾਨਦਾਰ ਹੈ ਜੀ। ਇਹਦਾ ਕੀ ਇੰਡਕਸ਼ਨ ਦਾ ਇਹਦਾ ਕੀ ਫਾਇਦਾ ਵਾ, ਇਹ ਕੰਪੈਟੀਬਲ ਮਲਟੀਪਲ, ਮਤਲਬ ਸਾਰੇ ਭਾਂਡੇ ਯੂਜ਼ ਕਰ ਸਕਦੇ ਹਾਂ ਆਪਾਂ। VIRC01 ਇਹਦਾ ਮਾਡਲ ਨੇਮ ਆ, 2000 ਵਾਟ ਦਾ ਜੀ ਇਹ। ਦਿਖਾ ਪੁੱਤ। ਔਰ ਰੇਟ ਇਹਦਾ ਬਹੁਤ ਘੱਟ ਹੈ, ਰੇਟ ਕੋਈ ਜ਼ਿਆਦਾ ਹੈ ਨਹੀਂ। 1 ਸਾਲ ਦੀ ਫੁੱਲ ਗਾਰੰਟੀ ਹੈ, ਪਾਵਰ ਪਲੱਗ ਦੇ ਨਾਲ। ਦੇਖੋ, ਪਾਵਰ ਪਲੱਗ ਦੇ ਨਾਲ ਹੈ ਇਹ। ਔਰ ਖਾਸੀਅਤ ਕੀ ਹੈ, ਨਾਲ ਇੱਕ ਗ੍ਰਿਲ ਦਿੱਤੀ ਹੈ ਕੰਪਨੀ ਨੇ ਕਿ ਆਪਣੇ ਸਿੱਧੇ ਹੱਥ ਨਾ ਲੱਗਣ, ਹੱਥ ਨੂੰ ਕੋਈ ਪ੍ਰੋਬਲਮ ਨਾ ਆਵੇ। ਗ੍ਰਿਲ ਦੇ ਉੱਤੇ ਹੀ ਆਪਾਂ, ਹੋਰ ਇੱਕ ਗੱਲ ਦੱਸਦਾ, ਜਿਹੜੇ ਇੰਡਕਸ਼ਨ ਹੁੰਦੇ ਨੇ ਉਹਦੇ ਤੇ ਆਪਾਂ ਸੇਕ ਨਹੀਂ ਸਕਦੇ, ਜਿਵੇਂ ਰੋਟੀ ਜਾਂ ਪਰੌਂਠਾ ਕੋਈ ਸੇਕ ਨਹੀਂ ਸਕਦੇ। ਇਹਦੇ ਉੱਤੇ ਆਪਾਂ ਸੇਕ ਵੀ ਸਕਦੇ ਹਾਂ, ਮਤਲਬ ਇਹਦੇ ਤੇ ਸੇਕ ਸਕਦੇ ਹਾਂ। ਗ੍ਰਿਲ ਦਿੱਤੀ ਆ, ਗ੍ਰਿਲ ਦੇ ਉੱਤੇ ਆਪਾਂ ਰੋਟੀ ਵੀ ਸੇਕ ਸਕਦੇ ਹਾਂ, ਕੋਈ ਵੀ ਚੀਜ਼ ਸੇਕਣੀ ਆ। ਨਾਲ ਵਾਰੰਟੀ ਕਾਰਡ ਤੇ ਸਾਲ ਦੀ ਗਾਰੰਟੀ ਹੈ ਇਹਦੀ। ਔਰ ਦੇਖੋ, ਇਦਾਂ ਪਨੀਰ ਟਿੱਕਾ ਵਗੈਰਾ ਰੋਸਟ ਕਰ ਸਕਦੇ ਹਾਂ, ਕੁਝ ਵੀ ਬਣਾ ਸਕਦੇ ਹਾਂ ਆਪਾਂ, ਕੋਈ ਵੀ ਆਪਣੀ ਮਨਪਸੰਦ ਆਈਟਮ ਬਣ ਜਾਂਦੀ ਹੈ। ਸਾਰੇ ਇਹਦੇ ਤੇ ਬਟਨਸ ਨੇ, ਇਡਲੀ, ਡੋਸਾ ਵਗੈਰਾ, ਚਪਾਤੀ, ਸਾਰੇ ਬਟਨਸ ਨੇ। ਚਾਈਲਡ ਲੋਕ, ਬੱਚਿਆਂ ਦੇ ਹੱਥ ਨਾ ਲੱਗਣ। ਟਾਈਮਰ ਹੈ, ਆਪਾਂ ਟਾਈਮ ਸੈੱਟ ਕਰ ਸਕਦੇ ਹਾਂ 1 ਮਿੰਟ ਤੋਂ ਲੈ ਕੇ 10 ਮਿੰਟ, 20 ਮਿੰਟ ਤੱਕ, ਜੋ ਵੀ ਟਾਈਮਰ ਹੈ। ਮਿਲਕ, ਆਪਾਂ ਦੁੱਧ ਸੇਕਣ ਲਈ ਵੀ ਅਲੱਗ ਤੋਂ ਬਟਨ ਹੈ। ਆਲ ਬਟਨ ਦੇ ਨਾਲ ਹੈ ਔਰ ਡਿਸਪਲੇ ਦੇ ਨਾਲ ਹੈ। ਫੁੱਲ ਸਾਲ ਦੀ ਗਾਰੰਟੀ ਹੈ ਔਰ ਰੇਟ ਕੁਛ ਵੀ ਨਹੀਂ ਹੈਗਾ। ਰੇਟ ਤੁਹਾਨੂੰ ਸਿਰਫ ਇਹ 3500 ਰੁਪਏ ਦਾ ਲੱਗੇਗਾ, 35 ਦਾ। ਬਾਕੀ ਤੁਸੀਂ 1 ਸਾਲ ਦੀ ਗਾਰੰਟੀ ਦੇ ਨਾਲ ਲੈ ਸਕਦੇ ਹੋ ਦੀਪਕ ਟੈਲੀਕਾਮ ਤੋਂ। ਜੈ ਮਾਤਾ ਦੀ ਜੀ, ਜੈ ਮਾਤਾ।